ਦੇਖੋ ਜੀ, ਹੁਣ ਤੁਸੀਂ ਸਾਰਿਆਂ ਨੇ ਮੇਰੇ ਨਾਲ ਦੇਖਿਆ, ਆਪਾਂ ਐਂਡ ਤੱਕ ਜਾ ਕੇ ਆਏ ਆ। ਇਹ ਏਅਰਪੋਰਟ ਹੁਣ ਕੰਪਲੀਟ ਹੈ, ਸਿਵਲ ਸਾਈਡ 100% ਹੋ ਚੁੱਕੀ ਹੈ। ਤੁਸੀਂ ਦੇਖ ਰਹੇ ਹੋ ਕਿ ਬਿਲਡਿੰਗ, ਕਨਵੇਅਰ ਬੈਲਟ ਸਾਰਾ ਕੁਝ ਚਾਲੂ ਹੋ ਚੁੱਕਾ ਹੈ, ਪਾਰਕਿੰਗ ਹੋ ਚੁੱਕੀ ਹੈ, ਹਾਰਟੀਕਲਚਰ ਦਾ ਵੀ ਕੰਮ ਚੱਲ ਰਿਹਾ ਹੈ। ਤਾਂ ਕੰਮ ਜਦੋਂ ਚਾਲੂ ਹੋ ਜਾਏ, ਉਦੋਂ ਵੀ ਚੱਲਦੇ ਰਹਿੰਦੇ ਆ। ਸਿਰਫ ਇੰਡੀਅਨ ਏਅਰ ਫੋਰਸ ਵਾਲਾ ਪਾਸਾ, ਜਿਹਦੇ ਕਿ ਰਨਵੇ ਅਸੀਂ ਯੂਜ਼ ਕਰ ਰਹੇ ਹਾਂ, ਉੱਥੇ ਥੋੜਾ ਜਿਹਾ ਕੰਮ ਹੈ। ਉਹ ਦੋਨੋਂ ਮਿਲ ਕੇ, ਸੀਗਲ ਵਾਲੇ ਜਿਹੜੇ ਕਿ ਆਈਏਐਫ ਵੱਲੋਂ ਤੇ ਕਬੀਰ ਇਨਫਰਾ ਵਾਲੇ ਜਿਹੜੇ ਉੱਧਰ ਸਿਵਲ ਏਅਰਪੋਰਟ ਵੱਲੋਂ, ਦੋਨੋਂ ਮਿਲ ਕੇ ਬਣਾ ਰਹੇ ਆ ਔਰ ਉਹਨਾਂ ਨੇ ਮੈਨੂੰ ਅਸ਼ੋਰ ਕੀਤਾ ਕਿ 15-20 ਦਿਨਾਂ 'ਚ ਖਤਮ ਹੋ ਜਾਏਗਾ। ਸੋ ਮੇਰਾ ਮਤਲਬ ਹੈ ਕਿ ਸਾਈਨ ਬੋਰਡ ਵਗੈਰਾ ਦਾ ਵੀ ਮੈਂ ਕਹਿ ਦਿੱਤਾ ਕਿ ਤੁਸੀਂ ਸਾਈਨ ਬੋਰਡ ਲਗਾਓ, ਸਾਰਾ ਕੁਝ ਕਰੋ। ਹੁਣ ਵੇਟ ਨਾ ਕਰੋ ਕਿ ਉਹ ਕੰਮ ਹੁੰਦਾ ਤਾਂ ਆਪਾਂ ਇਹ ਕਰੀਏ, ਇਹ ਕੰਮ ਹੁੰਦਾ ਤਾਂ ਉਹ ਕਰੀਏ। ਸਾਰੇ ਕੰਮ ਸਾਈਮਲਟੇਨੀਅਸਲੀ ਖਤਮ ਹੋਣੇ ਚਾਹੀਦੇ। ਔਰ ਮੈਂ ਹੁਣ ਦਿੱਲੀ ਜਾ ਕੇ ਅਸ਼ੋਰ ਕਰਦਾ ਕਿ ਮੈਂ ਏਅਰਲਾਈਨਾਂ ਨਾਲ ਸੀਰੀਅਸਲੀ ਗੱਲਬਾਤ ਕਰਕੇ ਉਹਨਾਂ ਦੀ ਵਿਜ਼ਿਟ ਕਰਾਉਂਗਾ ਔਰ ਜਦੋਂ ਤੱਕ ਇਹ ਕੰਮ ਖਤਮ ਹੋ ਜਾਏਗਾ, ਉਦੋਂ ਤੱਕ ਉਹਨਾਂ ਦੀ ਵੀ ਤਿਆਰੀ ਰੱਖਾਂਗੇ ਵੀ ਉਹ ਆਪਣਾ ਕੋਈ ਰੂਟ ਇੱਧਰਲੇ ਪਾਸੇ ਕਰ ਲੈਣ। ਦੇਖੋ ਜੀ, ਹੁਣ ਤੁਸੀਂ ਸਾਰਿਆਂ ਨੇ ਮੇਰੇ ਨਾਲ ਦੇਖਿਆ, ਆਪਾਂ ਐਂਡ ਤੱਕ ਜਾ ਕੇ ਆਏ ਆ। ਇਹ ਏਅਰਪੋਰਟ ਹੁਣ ਕੰਪਲੀਟ ਹੈ, ਸਿਵਲ ਸਾਈਡ 100% ਹੋ ਚੁੱਕੀ ਹੈ। ਤੁਸੀਂ ਦੇਖ ਰਹੇ ਹੋ ਕਿ ਬਿਲਡਿੰਗ, ਕਨਵੇਅਰ ਬੈਲਟ ਸਾਰਾ ਕੁਝ ਚਾਲੂ ਹੋ ਚੁੱਕਾ ਹੈ, ਪਾਰਕਿੰਗ ਹੋ ਚੁੱਕੀ ਹੈ, ਹਾਰਟੀਕਲਚਰ ਦਾ ਵੀ ਕੰਮ ਚੱਲ ਰਿਹਾ ਹੈ। ਤਾਂ ਕੰਮ ਜਦੋਂ ਚਾਲੂ ਹੋ ਜਾਏ, ਉਦੋਂ ਵੀ ਚੱਲਦੇ ਰਹਿੰਦੇ ਆ। ਸਿਰਫ ਇੰਡੀਅਨ ਏਅਰ ਫੋਰਸ ਵਾਲਾ ਪਾਸਾ, ਜਿਹਦੇ ਕਿ ਰਨਵੇ ਅਸੀਂ ਯੂਜ਼ ਕਰ ਰਹੇ ਹਾਂ, ਉੱਥੇ ਥੋੜਾ ਜਿਹਾ ਕੰਮ ਹੈ। ਉਹ ਦੋਨੋਂ ਮਿਲ ਕੇ, ਸੀਗਲ ਵਾਲੇ ਜਿਹੜੇ ਕਿ ਆਈਏਐਫ ਵੱਲੋਂ ਤੇ ਕਬੀਰ ਇਨਫਰਾ ਵਾਲੇ ਜਿਹੜੇ ਇੱਧਰ ਸਿਵਲ ਏਅਰਪੋਰਟ ਵੱਲੋਂ, ਦੋਨੋਂ ਮਿਲ ਕੇ ਬਣਾ ਰਹੇ ਆ ਔਰ ਉਹਨਾਂ ਨੇ ਮੈਨੂੰ ਅਸ਼ੋਰ ਕੀਤਾ ਕਿ 15-20 ਦਿਨਾਂ 'ਚ ਖਤਮ ਹੋ ਜਾਏਗਾ। ਸੋ ਮੇਰਾ ਮਤਲਬ ਹੈ ਕਿ ਸਾਈਨ ਬੋਰਡ ਵਗੈਰਾ ਦਾ ਵੀ ਮੈਂ ਕਹਿ ਦਿੱਤਾ ਕਿ ਤੁਸੀਂ ਸਾਈਨ ਬੋਰਡ ਲਗਾਓ, ਸਾਰਾ ਕੁਝ ਕਰੋ। ਹੁਣ ਵੇਟ ਨਾ ਕਰੋ ਕਿ ਉਹ ਕੰਮ ਹੁੰਦਾ ਤਾਂ ਆਪਾਂ ਇਹ ਕਰੀਏ, ਇਹ ਕੰਮ ਹੁੰਦਾ ਤਾਂ ਉਹ ਕਰੀਏ। ਸਾਰੇ ਕੰਮ ਸਾਈਮਲਟੇਨੀਅਸਲੀ ਖਤਮ ਹੋਣੇ ਚਾਹੀਦੇ ਆ। ਔਰ ਮੈਂ ਹੁਣ ਦਿੱਲੀ ਜਾ ਕੇ ਅਸ਼ੋਰ ਕਰਦਾ ਕਿ ਮੈਂ ਏਅਰਲਾਈਨਾਂ ਨਾਲ ਸੀਰੀਅਸਲੀ ਗੱਲਬਾਤ ਕਰਕੇ ਉਹਨਾਂ ਦੀ ਵਿਜ਼ਿਟ ਕਰਾਉਂਗਾ ਔਰ ਜਦੋਂ ਤੱਕ ਇਹ ਕੰਮ ਖਤਮ ਹੋ ਜਾਏਗਾ, ਉਦੋਂ ਤੱਕ ਉਹਨਾਂ ਦੀ ਵੀ ਤਿਆਰੀ ਰੱਖਾਂਗੇ ਵੀ ਉਹ ਆਪਣਾ ਕੋਈ ਰੂਟ ਇੱਧਰਲੇ ਪਾਸੇ ਕਰ ਲੈਣ, ਚਾਹੇ ਐਨ ਰੂਟ ਹੋਵੇ, ਚਾਹੇ ਕੋਈ ਹੋਵੇ, ਬਟ ਉਸ ਤਰ੍ਹਾਂ। ਹਾਂਜੀ।
ਕੋਈ ਡੈਡਲਾਈਨ ਲੈ ਸਕਦੇ ਹਾਂ ਕਿ ਇਦੋਂ ਤੱਕ ਕੰਪਲੀਟ ਚਲਾ ਦਾਂਗੇ ਜੀ ਜਹਾਜ਼?
ਦੇਖੋ ਜੀ, ਜੋ ਮੈਨੂੰ ਲੱਗ ਰਿਹਾ, ਅੱਜ ਤੋਂ ਮਹੀਨਾ, 20 ਦਿਨ ਇਹ ਕਹਿੰਦੇ ਆ, ਮੈਂ ਮਹੀਨਾ ਲੈ ਲੈਂਦਾ ਵੀ ਮਹੀਨੇ ਵਿੱਚ ਸਾਰਾ ਇਹ ਕੰਮ ਖਤਮ ਹੋ ਜਾਏਗਾ। ਹੋਰ 15-20 ਦਿਨ ਲੱਗਣੇ ਚਾਹੀਦੇ।
2 ਮਹੀਨੇ ਤੱਕ ਹੋ
ਮਤਲਬ ਆਪਾਂ ਅਗਸਤ ਚ ਆਉਣ ਵਾਲੇ ਆ, ਐਂਡ ਸਪਟੰਬਰ ਜਾਂ ਫਸਟ ਵੀਕ ਅਕਤੂਬਰ ਚ ਹੋ ਜਾਣਾ।
ਮਤਲਬ ਦੀਵਾਲੀ ਤੇ ਲੋਕਾਂ ਨੂੰ ਤੁਸੀਂ ਸੈਰ ਕਰਾ ਦੋਗੇ ਹਵਾਈ ਜਹਾਜ਼ ਦੀ Ludhiana
ਹੋਪਫੁਲੀ ਦੀਵਾਲੀ ਦਾ ਗਿਫਟ ਹੈ। ਔਰ ਮੈਂ ਇਹ ਸਾਰੇ ਕੰਮ ਦਾ ਸ਼ੁਕਰਗੁਜ਼ਾਰ ਹਾਂ ਸਾਡੇ ਮਾਨਯੋਗ ਚੀਫ ਮਿਨਿਸਟਰ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ। ਇਹ ਉਹਨਾਂ ਦਾ ਉਹਨਾਂ ਨੇ ਸਾਡੀ ਸਾਰਿਆਂ ਦੀ ਰਿਕੁਐਸਟ ਮੰਨੀ ਔਰ ਇਹ ਪੈਸੇ ਪੰਜਾਬ ਗਵਰਨਮੈਂਟ ਵੱਲੋਂ ਦਿੱਤੇ। ਸਾਰੇ ਜਿੰਨੇ ਤੁਸੀਂ ਪੈਸੇ ਦੇਖ ਰਹੇ ਹੋ, ਇਹ ਪੰਜਾਬ ਗਵਰਨਮੈਂਟ ਨੇ ਲਗਾਏ ਆ। ਸਾਰੇ ਟਰਮੀਨਲ ਤੇ ਗਲਾਡਾ ਨੇ ਜ਼ਮੀਨ ਲਿੱਤੀ, ਗਲਾਡਾ ਔਰ ਫਾਈਨੈਂਸ ਨੇ ਮਿਲ ਕੇ। ਇਹ ਉਹਨਾਂ ਦਾ ਡਿਸੀਜਨ ਸੀ ਕਮੇਟੀ ਵਿੱਚ ਔਰ ਤਾਂ ਹੀ ਆਪਾਂ ਹੁਣ ਹਲਵਾਰਾ ਏਅਰਪੋਰਟ ਦੇਖ ਰਹੇ ਆ ਕਿ ਆਲਮੋਸਟ ਬਣ ਗਿਆ। ਇਹ ਕਿੰਨੇ ਸਾਲਾਂ ਤੋਂ ਇਦਾਂ ਹੀ ਸੁਣਦੇ, ਸਾਡੀ ਉਮਰ ਲੰਘ ਗਈ ਸੁਣਦੇ ਵੀ ਹਲਵਾਰਾ ਏਅਰਪੋਰਟ ਬਣਨਾ ਬਣਨਾ, ਹੁਣ ਫਾਈਨਲੀ ਬਣ ਗਿਆ। ਮੈਂ ਇਹ ਕਹੂੰਗਾ।
ਸਰ, ਕਿਸੇ ਏਅਰਲਾਈਨ ਨਾਲ ਗੱਲ, ਕੋਈ ਏਅਰਲਾਈਨ ਰਾਜੀ ਹੋਈ ਹੈ ਸਰ ਇੱਥੇ ਆਉਣ ਲਈ? ਕਿਹੜੀ ਕਿਹੜੀ ਏਅਰਲਾਈਨ ਆ ਰਹੀ ਹੈ?
ਮੈਂ ਤੁਹਾਨੂੰ ਦੱਸਾਂ ਜੀ, ਮੈਂ ਜਿੰਨੀਆਂ ਏਅਰਲਾਈਨਾਂ ਹੈਗੀਆਂ ਆਪਰੇਟ ਕਰਦੀਆਂ, 9-10 ਹੈਗੀਆਂ, ਸਾਰਿਆਂ ਦੇ ਸੀਈਓਜ਼ ਨੂੰ ਲੈਟਰ ਲਿਖੀ, ਸਾਰੇ ਇਹੀ ਕਹਿੰਦੇ ਸੀਗੇ।
ਸਰ, ਉਹਨਾਂ ਦਾ ਕੋਈ ਸਰਵੇ ਹੋਇਆ ਮਤਲਬ ਵੀ?
ਮੈਂ ਆ ਰਿਹਾ ਜੀ, ਮੈਨੂੰ ਤੁਸੀਂ ਸਵਾਲ ਪੁੱਛਿਆ, ਮੈਨੂੰ ਕੰਪਲੀਟ ਕਰਨ ਦਿਓ, ਰਿਕੁਐਸਟ ਹੈ ਮੇਰੀ। ਸਾਰਿਆਂ ਨੂੰ ਮੈਂ ਲੈਟਰ ਲਿਖੀ, ਦੋ ਲਿਖਤੀਆਂ, ਉਹਨਾਂ ਦਾ ਇਹੀ ਰਿਪਲਾਈ ਆਇਆ ਔਰ ਇਹੀ ਉਹਨਾਂ ਦਾ ਸੀਗਾ ਕਿ ਜਦੋਂ ਕੰਪਲੀਸ਼ਨ ਦੇ ਨੇੜੇ ਹੋਏਗਾ ਤੁਸੀਂ ਸਾਨੂੰ ਕਰਿਓ, ਅਸੀਂ ਉਦੋਂ ਪਲਾਨ ਕਰ ਲਾਂਗੇ, ਕਿਉਂਕਿ ਕਿਸੇ ਕੋਲ ਵੀ ਇਸ ਵੇਲੇ ਫਾਲਤੂ ਜਹਾਜ਼ ਹੈ ਨਹੀਂ, ਜਹਾਜ਼ਾਂ ਦੀ ਅੱਗੇ ਸ਼ਾਰਟੇਜ ਹੈ। ਤੁਸੀਂ ਪੜ੍ਹਦੇ ਵੀ ਹੋਵੋਗੇ ਕਿ ਇੰਡੀਗੋ ਨੇ ਵੀ ਹੋਰ ਆਰਡਰ ਕੀਤੇ, ਏਅਰ ਇੰਡੀਆ ਨੇ ਵੀ ਹੋਰ ਆਰਡਰ ਕੀਤੇ ਆ ਜਹਾਜ਼, ਕਿਉਂਕਿ ਜਹਾਜ਼ਾਂ ਦੀ ਸ਼ਾਰਟੇਜ ਹੈ। ਪਰ ਅਸੀਂ ਉਹਨਾਂ ਨੂੰ ਪੁਸ਼ ਕਰਕੇ ਕੋਈ ਨਾ ਕੋਈ ਰੂਟ ਤੇ ਇਹਨੂੰ ਹਲਵਾਰੇ ਨੂੰ ਐਨ ਰੂਟ ਲਿਆਵਾਂਗੇ ਜਾਂ ਡੈਡੀਕੇਟਿਡ ਫਲਾਈਟ ਸਿਰਫ ਇੱਥੇ ਲਈ ਚਲਾਵਾਂਗੇ। ਹੁਣ ਮੇਰੀ ਅੱਜ ਤਸੱਲੀ ਹੈ ਦੇਖ ਕੇ ਕਿ ਕੰਪਲੀਟ ਹੋ ਗਿਆ। ਹੁਣ ਮੈਂ ਜਾ ਕੇ ਸੀਈਓਜ਼ ਨੂੰ ਪਰਸਨਲੀ ਮਿਲੂੰਗਾ ਔਰ ਪੁਸ਼ ਕਰਕੇ ਜਲਦੀ ਤੋਂ ਜਲਦੀ ਕੋਈ ਨਾ ਕੋਈ ਏਅਰਲਾਈਨ ਇੱਥੇ ਚਾਲੂ ਕਰਾਂਗੇ।
ਸਰ, ਜਿਹੜਾ ਅੰਦਰ LTT ਬਣ ਰਿਹਾ, ਜਿਹੜਾ ਲਿੰਕ ਟਰੈਕ ਟੈਕਸੀਵੇ ਹੁੰਦਾ, ਆਪਣਾ ਟੈਕਸੀਵੇ ਹੈ ਸਰ।
ਹਾਂਜੀ।
ਤੇ ਇੱਕ ਦੀਵਾਰ ਵੀ ਹਜੇ ਟੁੱਟਣੀ ਹੈ, ਇਹਦੀਆਂ ਪਰਮਿਸ਼ਨਾਂ ਵਗੈਰਾ ਸਰ ਹਜੇ ਕਿੱਥੇ ਤੱਕ ਪਹੁੰਚੀ ਜੀ ਗੱਲ?
ਸਾਰੀਆਂ ਪਰਮਿਸ਼ਨਾਂ ਸਾਡੇ ਕੋਲ ਹੈ ਜੀ, ਕੋਈ ਪਰਮਿਸ਼ਨ ਪੈਂਡਿੰਗ ਨਹੀਂ। ਪਿੱਛੇ ਪਰਮਿਸ਼ਨਾਂ ਕਰਕੇ ਹੀ ਮਹੀਨਾ ਡੇਢ ਇਹ ਥੋੜਾ ਲੇਟ ਹੋ ਗਿਆ। ਹੁਣ ਸਾਰੀਆਂ ਪਰਮਿਸ਼ਨਾਂ ਇਨ ਹੈਂਡ ਹੈ, ਇੰਡੀਅਨ ਏਅਰ ਫੋਰਸ ਵੱਲੋਂ ਵੀ, ਸਾਡੇ ਵੱਲੋਂ ਤਾਂ ਚਲੋ ਪਹਿਲਾਂ ਹੀ ਸੀਗੀਆਂ, ਤੇ ਕੋਈ ਪਰਮਿਸ਼ਨ ਹੁਣ ਪੈਂਡਿੰਗ ਨਹੀਂ। ਹੁਣ ਜਦੋਂ ਬਿਲਕੁਲ ਕੰਪਲੀਟ ਹੋ ਜਾਏਗਾ, ਏਅਰਪੋਰਟ ਅਥਾਰਟੀ ਦੀ ਕੋਈ ਹੋਏਗੀ, ਏਅਰਪੋਰਟ ਅਥਾਰਟੀ ਵਾਲੇ ਇੱਥੇ ਬੈਠੇ ਆ। ਇਹ ਕੋਈ ਫਾਈਨਲ ਪਰਮਿਸ਼ਨ ਹੁੰਦੀਆਂ ਹੋਣੀਆਂ ਜੀ ਜਦੋਂ ਸਭ ਕੁਝ। ਹਾਂਜੀ, ਹਾਂ, ਇਹ ਕਰ ਚੁੱਕੇ ਪਰਸਿਊ, ਤਾਂ ਮੈਨੂੰ ਨਹੀਂ ਲੱਗਦਾ ਕੋਈ ਪਰਮਿਸ਼ਨ ਪ੍ਰੋਬਲਮ ਹੋਏਗੀ, ਕਿਉਂਕਿ ਇੰਡੀਅਨ ਏਅਰ ਫੋਰਸ ਵਾਲੀ ਸਾਈਡ ਤੇ ਜਿਹੜਾ ਕੰਮ ਹੈ, ਤੁਸੀਂ ਉਹ ਦੀਵਾਰ ਹੈਗੀ, ਤੁਸੀਂ ਸੁਣਿਆ ਵੀ ਹੋਣਾ, ਮਸ਼ੀਨਾਂ ਲੱਗੀਆਂ ਹੋਈਆਂ ਸੀ। ਦੂਜੇ ਪਾਸੇ।
ਰਨਵੇ ਵਾਈਡਨਿੰਗ ਦਾ ਵੀ ਅੰਦਰ ਚੱਲ ਰਿਹਾ ਜੀ, ਕਹਿ ਰਹੇ ਸਰ।
ਨਹੀਂ, ਉਹ ਅਲੱਗ ਹੈ, ਉਹਦਾ ਸਾਡੇ ਨਾਲ ਕੋਈ ਲਿੰਕ ਨਹੀਂ।
ਠੀਕ ਹੈ ਜੀ।
ਜੇ ਇੰਡੀਅਨ ਏਅਰ ਫੋਰਸ ਦਾ ਜਹਾਜ਼ ਉੱਥੇ ਲੈਂਡ ਕਰਦਾ ਤਾਂ ਸਾਡਾ ਵੀ ਕਰ ਜੂਗਾ, ਉਹ ਕੋਈ ਪ੍ਰੋਬਲਮ ਨਹੀਂ, ਉਹ ਉਹਨਾਂ ਦਾ ਆਪਣਾ ਇਸ਼ੂ ਹੈ।
ਜੀ ਜੀ।
ਪਰ ਜਿਹੜੇ ਸਾਨੂੰ ਲਿੰਕ ਚਾਹੀਦੇ ਆ, ਇੱਕ ਏ ਕਹਿੰਦੇ ਉਹਨੂੰ, ਇੱਕ ਡੀ, ਇਹਦਾ ਫੁੱਲ ਫਾਰਮੈਟ ਕੀ ਹੈ?
Sir, linking taxi track.
Link track taxiway ਆਪਣਾ ਟੈਕਸੀਵੇ ਹੈ ਜੀ।
ਹਾਂ, ਨਹੀਂ ਨਹੀਂ, ਏ ਤੇ ਡੀ ਦਾ ਹੈਗਾ ਨਾ, Alpha delta ਜੋ
LTT Alpha delta sir.
ਜੀ।
ਵੀ ਉਹਨੂੰ ਕਹਿੰਦੇ ਆ, ਉਹ ਬਣ ਰਹੇ ਆ।
ਹਾਂਜੀ।
ਤੇ ਇੱਕ 57 ਮੀਟਰ ਦਾ ਜਿਹੜਾ ਕਬੀਰ ਇਨਫਰਾ ਵਾਲੇ ਬਣਾ ਰਹੇ ਆ, ਉਹ ਇੱਧਰਲਾ ਪਾਸਾ ਉਧਰ ਨਾਲ ਉਧਰ ਜੋੜਨ ਲਈ।
ਜੀ। ਉਧਰ ਜੋੜਨ ਲਈ। ਹਾਂਜੀ।
ਤੋਂ ਇਹ ਸਾਰੇ ਕੰਮ ਇਕੱਠੇ ਚੱਲ ਰਹੇ ਆ, ਕਿਉਂਕਿ
ਇਹਨਾਂ ਦਾ ਟੈਕਸੀਵੇ ਤੇ ਐਪਰਨ ਕੰਪਲੀਟ ਹੈ ਜੀ?
ਹਾਂ, ਸਭ ਕੁਝ ਕੰਪਲੀਟ ਹੈ।
ਠੀਕ ਹੈ ਜੀ।
ਇੱਕ ਵੀ ਐਮਐਮ ਦਾ ਅਸੀਂ ਲੈਵਲ ਉੱਪਰ ਥੱਲੇ ਨਹੀਂ ਹੋ ਸਕਦਾ। ਸੋ ਇਹ ਜੁਆਇੰਟ ਟੀਮ ਕੰਮ ਕਰਦੀ ਹੈ, IAF ਦੀ ਤੇ ਸਾਡੀ, ਇਹ ਜੁਆਇੰਟ ਕਰ ਰਹੇ ਆ, ਕਿਉਂਕਿ IAF ਦਾ ਸਿਕਿਉਰਿਟੀ ਪੁਆਇੰਟ ਆਫ ਇੱਕ ਸਿਕਿਉਰਿਟੀ ਸਿਸਟਮ ਵੀ ਲੱਗਦਾ ਜਿੱਥੇ ਦੀਵਾਰ ਤੁਸੀਂ ਦੇਖ ਰਹੇ ਹੋ ਨਾ, ਉਹ ਦੀਵਾਰ ਦੇ ਅੱਗੇ ਗੇਟ ਆ ਜਾਣਾ, ਮਤਲਬ ਦੀਵਾਰ ਨਿਕਲ ਕੇ ਉੱਥੇ ਗੇਟ ਆ ਜਾਣਾ।
ਜੀ। ਜੀ। ਹਾਂਜੀ। ਹਾਂਜੀ।
ਉਹ ਗੇਟ ਦੀਆਂ ਵੀ ਫਾਊਂਡੇਸ਼ਨ ਸਾਰੀਆਂ ਬਣ ਗਈਆਂ, ਉਹ ਹਫਤੇ 10 ਦਿਨਾਂ 'ਚ ਗੇਟ ਵੀ ਆ ਚੁੱਕਾ ਹੈ ਉਹ। ਪਰ
ਇੱਥੇ, ਜਿਵੇਂ ਸੀਆਈਐਸਐਫ ਵੀ ਆਊਗੀ?
ਸਰ, ਸ਼ੁਰੂਆਤੀ ਤੌਰ ਤੇ ਕਿਹੜੇ ਫਲਾਈਟਸ ਨੂੰ ਤੁਸੀਂ ਤਵੱਜੋ ਦੇ ਰਹੇ ਹੋ, ਜਿਵੇਂ ਤੁਸੀਂ ਸੀਈਓ ਨਾਲ ਮਿਲ ਰਹੇ ਹੋ ਜਾਂ ਇੰਡੀਅਨ ਏਅਰ ਫੋਰਸ ਨੂੰ ਜਾਂ
ਦੇਖੋ ਜੀ, ਇਹ ਪਤਾ ਨਹੀਂ ਹੁੰਦਾ। ਮੈਂ ਤਾਂ ਸਾਰੀਆਂ ਏਅਰਲਾਈਨਸ ਨੂੰ, ਮੈਂ ਇੰਡੀਗੋ, ਏਅਰ ਇੰਡੀਆ, ਏਅਰ ਇੰਡੀਆ ਐਕਸਪ੍ਰੈਸ, ਫਿਰ ਮੈਂ ਕੀ ਨਾਮ ਇਹਨਾਂ ਨੂੰ ਸਪਾਈਸ ਜੈਟ, ਮਤਲਬ ਕੋਈ ਏਅਰਲਾਈਨ ਮੈਂ ਛੱਡੀ ਨਹੀਂ ਜਿਹਨੂੰ ਨਹੀਂ ਲੈ, ਪਰ ਅਖੀਰਲੇ ਮੂਮੈਂਟ ਤੇ ਕਿਹਦਾ ਰੂਟ ਬਣ ਜਾਏ ਪਤਾ ਨਹੀਂ ਹੁੰਦਾ। So let us keep our fingers crossed ਤੇ ਜਿਹੜੀ ਵੀ ਏਅਰਲਾਈਨ ਤਿਆਰ ਹੋਏਗੀ, ਜੀ ਆਇਆਂ ਨੂੰ ਅਸੀਂ, ਕਿਉਂਕਿ ਹੁਣ ਸਿਵਲ ਏਵੀਏਸ਼ਨ ਵਾਲਿਆਂ ਨੂੰ ਵੀ ਮੈਂ ਮਿਲਿਆ ਸੀ, ਸਿਵਲ ਏਵੀਏਸ਼ਨ ਦੇ ਸੈਕਟਰੀ ਨੂੰ, ਮਿਨਿਸਟਰ ਸਾਹਿਬ ਨੂੰ। ਉਹ ਇੱਕੋ ਗੱਲ ਕਹਿੰਦੇ ਆ ਜੀ, ਸਾਡਾ ਰੋਲ ਕੋਈ ਨਹੀਂ ਹੁਣ ਹੈਗਾ, ਕਿਉਂਕਿ ਸਾਰੀਆਂ ਏਅਰਲਾਈਨਾਂ ਪ੍ਰਾਈਵੇਟਾਈਜ਼ ਹੋ ਗਈਆਂ। ਜਿਹੜੀ ਏਅਰਲਾਈਨ ਕਮਰਸ਼ੀਅਲੀ ਵਾਇਬਲ ਸਮਝੇਗੀ ਰੂਟ, ਉਹ ਚਲਾ ਸਕਦੀ ਹੈ। ਉਹ ਕਹਿੰਦੇ ਜੇ ਅਸੀਂ ਇੰਟਰਫੇਅਰ ਕਰਦੇ ਆ, ਉਹ ਫਿਰ ਸਾਨੂੰ ਕਹਿੰਦੇ ਆ ਜੀ। ਸਿਵਲ ਏਵੀਏਸ਼ਨ ਦਾ ਸਿਰਫ ਉਡਾਨ ਸਕੀਮ ਵਿੱਚ ਇੰਟਰਫੇਰੈਂਸ ਹੈ, ਹੋਰ ਕਿਸੇ ਕੰਮ 'ਚ ਇੰਟਰਫੇਰੈਂਸ ਨਹੀਂ। ਹੁਣ ਸਿਰਫ ਰੂਲ ਬਣਾਉਂਦੇ ਆ ਤਾਂ ਕਿ ਪੈਸੰਜਰਸ ਨੂੰ ਕੋਈ ਪ੍ਰੋਬਲਮ ਨਾ ਆਵੇ।
ਏਅਰ ਕਨੈਕਟੀਵਿਟੀ ਕਿੱਥੇ ਕਿੱਥੇ ਲਈ ਮੰਗ ਰਹੇ ਆ ਆਪਾਂ ਹਜੇ?
ਹਲੇ ਫਿਲਹਾਲ ਚਲੋ ਦਿੱਲੀ ਤੋਂ ਤਾਂ ਚਾਲੂ ਹੋਈਏ, ਫਿਰ ਆਪੇ ਹੌਲੀ ਹੌਲੀ ਹੋ ਜਾਂਦਾ। ਹਾਂ, ਮੈਂ ਤਾਂ
ਨਹੀਂ, ਜਿਵੇਂ ਲੁਧਿਆਣਾ ਇੰਡਸਟਰੀ ਦੀ ਮੰਗ ਹੈ ਕਿ ਸਾਨੂੰ ਮੈਟਰੋ ਸਿਟੀਜ਼ ਦੇ ਨਾਲ
ਸਾਰੇ ਸਿਟੀਜ਼ ਨਾਲ ਹੋਏਗੀ। ਮੈਂ ਤਾਂ ਤੁਸੀਂ ਕਿਹਾ ਹਲੇ ਕੀ, ਮੈਂ ਕਿਹਾ ਚਾਲੂ ਕਰੀਏ, ਦਿੱਲੀ ਤੋਂ ਹੁੰਦੀ, ਬੰਬੇ ਤੋਂ ਹੁੰਦੀ ਹੈ। ਸਾਡਾ ਮੇਨ ਪਰਪਸ ਹੈ ਕਿ ਚਾਲੂ ਹੋਵੇ।